ਬਾਪੂ ਜੀ ਕੀ ਨਾਮ ਹੈ ਜੀ ਸਰਦਾਰ ਜਮੀਰ ਸਿੰਘ ਜੀ ਅ ਅੱਜ ਲੰਗਰ ਲਗਾਇਆ ਗਿਆ ਕੀ ਕਹਿਣਾ ਚਾਹੁੰਦੇ ਹਾਂ ਜੀ ਮੇਰਾ ਨਾਮ ਹੈ ਸਰਦਾਰ ਜਮੀਰ ਸਿੰਘ ਲੰਗਰ ਦਾ ਜੀ ਥੋੜਾ ਚਾਹ ਤੋ ਸ਼ੁਰੂ ਕੀਤਾ ਸੀ ਬਹੁਤ ਸਾਲ ਪਹਿਲਾਂ ਨੌਜਵਾਨਾਂ ਨੇ ਇਹ ਹੌਰੀ ਹੌਰੀ ਗੁਰੂ ਦੀ ਮਾਰ ਕਿਰਪਾ ਨਾਲ ਲੰਗਰ ਵੱਧਾ ਗਿਆ ਜਿਵੇਂ ਜਿਵੇਂ ਸੰਗਤਾਂ ਨੂੰ ਪ੍ਰੇਰਿਆ ਬੜੀ ਮਾਇਆ ਕੱਟੀ ਹੋਣ ਲੱਗੀ ਲੰਗਰ ਵੱਧਾ ਗਿਆ ਜੀ ਹੁਣ ਅਸੀਂ ਐਤ ਕੀ ਪਹਿਲਾ ਲੰਗਰ ਬਹਿਰੋਲਪੁਰ ਦੇ ਉਧ ਦੇ ਆਇਆ ਨੀਲੇ ਝਾਰ ਸਾਹਿਬ ਚਮਕੌਰ ਸਾਹਿਬ ਰੋਪੜ ਰੋਡ ਨਵੇਂ ਦੇ ਤੇ ਲੰਗਰ ਚੱਲ ਰਿਹਾ ਜੀ ਇਹ ਲੰਗਰ 26 ਤਰੀਕ ਤੋਂ 28 ਤਰੀਕ ਤੱਕ ਲੱਗਣਾ ਹੈ ਜੀ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਨੌਜਵਾਨਾਂ ਦਾ ਬਰਾਂ ਲੈ ਜੀ ਇਹ ਸਾਰਾ ਪਰਵਕਾਰ ਨੌਜਵਾਨਾਂ ਨੇ ਪ੍ਰੇਰਣਾ ਕੀਤੀ ਸਾਰੀਆਂ ਸੰਗਤਾਂ ਨੂੰ ਨਾਲ ਜੋੜਿਆ ਜੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਰੱਖ ਰਿਹਾ ਸਾਡੇ ਨਾਲ ਸ਼ਰਵਤਗੜ੍ਹ ਟਾਰੀ ਪਿੰਡੇ ਉਹਨਾਂ ਦਾ ਬਹੁਤ ਸਹਿਯੋਗ ਹੈ ਸਾਡੇ ਨਾਲ ਗਵਾਨ ਚ ਬਰੋਲਪੁਰ ਪਿੰਡੇ ਇਹਨਾਂ ਦਾ ਬਹੁਤ ਸਹਿਯੋਗ ਹੈ ਸਾਨੂੰ ਪਿੰਡ ਹਸਨਪੁਰ ਬਿਲੋਂ ਦਾ ਬਹੁਤ ਸਹਿਯੋਗ ਹੈ ਪਿੰਡ ਚਾਰਸਾਹ ਪਰਮਾ ਦਾ ਬਹੁਤ ਸਹਿਯੋਗ ਹੈ ਸਾਨੂੰ ਜੀ ਪਿੰਡ ਸਾਡੇ ਨਗਰ ਦੇ ਨੇੜੇ ਕੋਟਲਾ ਪਿੰਡ ਦੇ ਜੀ ਸ਼ਮਤ ਕੋਟਲਾ ਖਰਮਖ ਸਿੰਘ ਇਹਨਾਂ ਦਾ ਬਹੁਤ ਸਹਿਯੋਗ ਹੈ ਜੀ ਸਾਨੂੰ ਸਾਰੇ ਨਗਰਾਂ ਦਾ ਸਾਨੂੰ ਸਹਿਯੋਗ ਹੈ ਜੀ ਇਹ ਜਿਤਾਬਗੜ ਦੀ ਸੰਗਤ ਵੱਲੋਂ ਪਹਿਲੀ ਵਾਰ ਇੱਥੇ ਲੰਗਰ ਲਾਇਆ ਪਹਿਲਾਂ ਅਸੀਂ ਪਿੰਡ 'ਚ ਹੀ ਲੰਗਰ ਕਰਦੇ ਆ 10-11 ਸਾਲ ਤੋਂ ਇਹ ਜੂਝੂ ਹੋਣ ਸਾਡੀ ਸੰਗਤਾਂ ਨੇ ਪ੍ਰੇਰਣਾ ਕੀਤੀ ਹੈ ਸਖ ਸੰਗਤ ਹੋਰ ਛਾ ਵਧਿਆ ਹੈ ਸਾਡੇ ਸੇਵਾਦਾਰ ਸਮੂਹ ਨਗਰ ਨਿਵਾਸੀ ਬੀਬੀਆਂ ਲੰਗਰ ਦੀ ਦੇਰਾ ਬਿਆਨ ਕਰ ਰਹੀਆਂ ਨੇ ਸਭੀਆਂ ਨਾਲ ਸੇਵਾ ਮਾਂ ਨਾਲ ਸੇਵਾ ਰਸਤਾ ਨਾਲ ਸੇਵਾ ਦੇ ਨਰਾਜ ਰਾਜ ਨੌਜਵਾਨਾਂ ਨੂੰ ਹੱਥ ਦੇ ਉੱਪਰ ਹੋ ਗਿਆ ਸੇਵਾ ਕਰਦਿਆਂ ਨੂੰ ਇਹਨਾਂ ਨਗਰਾਂ ਦਾ ਪ੍ਰਬੰਧ ਕੀਤਾ ਜੀ ਨੌਜਵਾਨਾਂ ਨੇ ਫਿਰ ਇਹਨਾਂ ਨੇ ਸਾਰੇ ਟੈਂਟ ਲਵਾਏ ਨਿੱਜਾ ਸਾਫ ਜੀਤੀਆਂ ਨੇ ਫਿਰ ਬਲੌਰਪੁਰ ਦੀ ਸੰਗਤ ਦੇ ਨਾਲ ਹੋ ਕੇ ਇਹਨਾਂ ਨੂੰ ਨਿਮਰਤਾ ਦੇ ਬੇਨਤੀ ਕੀਤੀ ਹੈ ਇਹਨਾਂ ਨੇ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ ਜੀ ਬਲੌਰਪੁਰ ਦੀ ਸੰਗਤ ਨੇ ਇਹਨਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਤਾਰ ਸਾਹਿਬ ਜਾਦੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਸਮੂਹ ਜੀਤ ਸਿੰਘ ਢਾਲੀ ਮੁਖਤੇ ਉਹਨਾਂ ਨੇ ਯਾਦ ਜਲੰਘਰ ਲਗਾਇਆ ਸਮੂਹ ਜੀਤ ਜਣੀਆਂ ਵੀ ਸਿੰਘਾਵੀ ਦਾਤ ਦੇ ਵਿੱਚ ਲੰਗਰ ਲੱਗਾ ਜੀ ਕਿੰਨੇ ਕਿੰਨੇ ਟਾਈਮ ਤੋਂ ਲਗਾਇਆ ਜਾ ਰਿਹਾ ਇਹ ਲੰਗਰ ਤੇ 11-12 ਸਾਲ ਤੋਂ ਪਹਿਲਾਂ ਛੋਟਾ ਲੰਗਰ ਸਾਡੇ ਨਗਰ ਚ ਲਗਾਇਆ ਜਾਂਦਾ ਸੀ ਜੀ ਤੋਨੇ ਬਿਸਕੁਟ ਚਾਹ ਤੋਂ ਸ਼ੁਰੂ ਹੋਇਆ ਸੀ ਫਿਰ ਨੌਜਵਾਨਾਂ ਨੇ ਬਰਾਦਾ ਕੀਤਾ ਵੀ ਆਪਾਂ ਸਭ ਜੀਆਂ ਰੋਟੀ ਪਰਸਾ ਦੇ ਲੰਗਰ ਲਾਈਏ ਔੜੀ-ਔੜੀ ਚੱਲਦਾ-ਚੱਲਦਾ ਪਿਛਲੇ ਸਾਲ ਸੀ ਤਿਆਰੀ ਕਰਦੇ ਜੀ ਇੱਥੇ ਲੰਗਰ ਨਾਲ ਵੀ ਫਿਰ ਸਾਡੇ ਨਾਮ ਨਹੀਂ ਅੱਜ ਵੀ ਫਿਰ ਪਹਿਲਾਂ ਤੋਂ ਸਾਡਾ ਹੀ ਚੱਲਦਾ ਸੀ ਵੀ ਅਰੀ ਲੰਗਰ ਮਹਿ ਜ਼ਿਲਾਨਾ ਚਾਰ ਸਾਲ ਗੁਰਦੁਆਰਾ ਇਤਿਹਾਸਕ ਉਹਦੇ ਨੇੜੇ ਇਹ ਮੇਰ ਨਾਲ ਸਾਨੰਦਪੁਰ ਸਾਹਿਬ ਤੋਂ ਇਹ ਅੰਮ੍ਰਿਤਸਰ ਸਾਹਿਬ ਨੂੰ ਜਾ ਰਿਹਾ ਜੀ ਨਇਆ ਦਾ ਰਸਤਾ ਮੇਨ ਰਸਤਾ ਜੀ ਇਹ ਮੇਨ ਰਸਤੇ ਤੇ ਹੁਣ ਜੋੜ ਮੇਲਾ ਚਮਕੌਰ ਸਾਹਿਬ ਦਾ ਵੀ ਜਮਾਤੀ ਹੋ ਗਈ ਏ ਮਾਝੂਰਾ ਸਾਹਿਬ ਵੀ ਜਮਾਤੀ ਹੋ ਗਈ ਏ ਬਾਕੀ ਲੰਗਰ ਬਦੇਗੜ ਸਾਹਿਬ ਨੇ ਹੁਣ ਨੌਜਵਾਨਾਂ ਨੂੰ ਕੀ ਸੰਦੇਸ਼ ਦੇ ਨੌਜਵਾਨਾਂ ਨੂੰ ਇਹ ਲੈ ਜਾਂਗੇ ਜਿੱਥੇ ਦੀਨ ਦੁਨੀਆ ਦੀ ਸਾਰੀ ਦੁਨੀਆ ਜਿੱਥੇ ਭਾਈਚਾਰਾ ਵੱਸਦਾ ਹੈ Hindu ਭਾਈਚਾਰਾ ਵੱਸਦਾ ਹੈ ਸਭ ਬੱਚਵਾਂ ਦੇ ਲੋਕ ਵੱਸਦੇ ਨੇ ਇਹ ਲੰਗਰ ਜਿੱਥੇ ਫਡੇਗੜ ਸਾਹਿਬ ਚਮਕੌਰ ਸਾਹਿਬ ਲੰਗਰ ਬਹੁਤ ਨੇ ਜੀ ਇਹ ਛੜਕਾਂ ਦੇ ਲੰਗਰ ਲਗਾਏ ਜਾਣ ਜਿੱਥੇ ਆਉਣ ਜਾਣ ਵਾਲੀ ਸੰਗਤ ਨੂੰ ਲੰਗਰ ਛਕਾਇਆ ਜਾਵੇ ਚਾਹ ਪਾਣੀ ਛਕਾਇਆ ਜਾਵੇ ਟਾਈਮ ਨਾਲ ਠੰਡ ਦਾ ਮੌਸਮ ਹੈ ਦੁੱਧ ਛਕਾਇਆ ਜਾਵੇ ਬੱਚਿਆਂ ਨੂੰ ਬੱਚੇ ਹਾਸੇ ਦੁੱਧ ਵੀ ਲੈ ਸਕਦੇ ਨੇ ਚਾਹ ਵੀ ਲੈ ਸਕਦੇ ਨੇ ਟਰਾਲੀਆਂ 'ਚ ਵੀ ਲੰਗਰ ਜਾ ਸਕਦੇ ਨੇ ਮੈਂ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਸੇ ਤਰ੍ਹਾਂ ਹੀ ਸਾਰਾ ਜਿੱਥੇ ਵੀ ਤੁਹਾਨੂੰ ਕੋ ਲੰਗਰ ਦੀ ਆਵਾਜ਼ ਆਉਂਦੀ ਹੈ ਲੰਗਰ ਲੈ ਕੇ ਪਹੁੰਚਣ ਸਾਡੇ ਨੌਜਵਾਨ ਬਹੁਤ ਸਮਰੱਤ ਨੇ ਜੀ ਬੜੀ ਨਾ ਜਗੂਰੀ ਕਿਰਪਾ ਹੈ ਮਹਾਰਾਜ ਦਾ ਹੱਥ ਇਹਨਾਂ ਤੇ ਇਹ ਕੋਈ ਵੀ ਕਾਰਜ ਕਰਦੇ ਨੇ ਉਹ ਸਮਝੋ ਸਾਡੇ ਪਿੰਡ ਛੇਂਝ ਮੇਲਾ ਕਰਾਂ ਤਾਂ ਵੀ ਇਹ ਨੌਜਵਾਨਾਂ ਸਾਰੇ ਕਰਦੇ ਨੇ ਜੀ ਸਾਡਾ ਰਵੇ ਇੱਕ ਨਾਲ ਸਾਰਾ ਸਾਰਾ ਕਾਰਜ ਨੌਜਵਾਨ ਕਰਦੇ ਨੇ ਮੈਂ ਸਾਰ ਇਹਨੇ ਸ਼ਬਦਾਂ ਨਾਲ ਨੌਜਵਾਨਾਂ ਦਾ ਸਾਰੀ ਸੰਗਤ ਦਾ ਧੰਨਵਾਦ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਕੀ ਨਾਮ ਹੈ ਜੀ 5000 ਸਿੰਘ ਖਾਲਸਾ ਗੁਰੂ ਘਰ ਲੰਗਰ ਲਗਾਇਆ ਗਿਆ ਠੀਕ ਹੈ ਨਾ ਹਾਂਜੀ ਇਹ ਲੰਗਰ ਤਰ ਤਨ ਬਾਦਸ਼ਾਹ ਦਵੇ ਸਰਵੰਸਤਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹੀਦੀ ਪੰਦਰਵਾੜੇ ਅਤੇ ਸ਼ਪਤੇ ਸ਼ਹਾਦਤ ਦੇ ਪਰਥਾਈ ਸਾਡੇ ਪਿੰਡ ਵਿੱਚ ਰਸ਼ਤਾਬਗੜ ਦੇ ਸਮੂਹ ਨੌਜਵਾਨ ਵੱਲੋਂ ਅਤੇ ਸਮੂਹ ਨਗਰ ਵੱਲੋਂ ਲਗਭਗ 4 ਤੋਂ 15 ਸਾਲਾਂ ਤੋਂ ਲੰਗਰ ਪੇਟ ਦੇ ਵਿੱਚ ਲਗਾਇਆ ਜਾਂਦਾ ਸੀ ਤੇ ਇਹ ਸਤਿਗੁਰ ਦੀ ਇੰਨੀ ਕਿਰਪਾ ਹੋਈ ਹੈ ਅੱਜ ਲੰਗਰ ਵਿਸ਼ਾਲ ਲੰਗਰ ਬਣ ਚੁੱਕਿਆ ਹੈ ਇਹ ਸਭ ਧੰਨ ਧੰਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਬਾਦ ਜੀ ਦੇਣ ਹੈ ਧੰਨ ਧੰਨ ਸਹਿਬੇ ਦਾ ਬਾਬਾ ਅਜੀਤ ਸਿੰਘ ਜੀ ਧੰਨ ਧੰਨ ਸਹਿਬ ਜਦ ਬਾਬਾ ਜੁਹਾਰ ਸਿੰਘ ਜੀ ਤਾਨਤੋਂ ਸਾਹਿਬ ਜਦ ਬਾਬਾ ਜੋਰਾਵਰ ਸਿੰਘ ਕੀ ਅਤੇ ਤਾਨਤੋਂ ਸਾਹਿਬ ਜਦ ਬਾਬਾ ਫਤੇ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਦੀ ਅਪਾਰ ਰਹਿਮਤ ਕਿਰਪਾ ਸਦਕਾ ਇਹ ਲੰਗਰ ਚੱਲ ਰਿਹਾ ਹੈ ਸਾਡੀ ਅਰਦਾਸ ਹੈ ਬੇਨਤੀ ਹੈ ਸੱਚੇ ਪਾਤਸ਼ਾਹ ਜਿਸ ਤਰ੍ਹਾਂ ਤੁਸੀਂ ਇਹ ਨੌਜਵਾਨਾਂ ਤੋਂ ਆਪ ਜੀ ਨੇ ਸੇਵਾ ਲੈ ਰਹੇ ਹੋ ਇਸੇ ਤਰ੍ਹਾਂ ਕਿਰਪਾ ਕਰਨੀ ਇਸ மூ ਨੌਜਵਾਨਾਂ ਤੇ ਰਹਿਮਤ ਪ੍ਰਯਾਤ ਕਰਨਾ ਸਮੂਹ ਨੌਜਵਾਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਦੇ ਰੋਗ ਤਾਂ ਬਖਸ਼ਿਸ਼ ਕਰਨੀ ਹਜਿੰਦਰ ਸਿੰਘ ਸਰਪੰਚ ਪਿੰਡ ਸਤਾਵਗੜ ਤੋਂ ਅੱਜ ਲੰਗਰ ਲਗਾਇਆ ਯਾਰ ਇਹ ਕੀ ਕਹਿਣਾ ਚਾਹ ਹਾਂਜੀ ਦੇਖੋ ਜਿਹੜਾ ਇਹ ਲੰਗਰ ਹੈ ਇਹਨਾਂ ਦਿਨਾਂ ਦੇ ਵਿੱਚੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਕਿ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡ ਕੇ ਇਸ ਇਲਾਕੇ ਦੇ ਵਿੱਚੋਂ ਹੁੰਦੇ ਹੋਏ ਚਮਕੌਰ ਸਾਹਿਬੇ ਕੇ ਪਹੁੰਚੇ ਜਿੱਥੇ ਉਹਨਾਂ ਨੇ ਚਮਕੌਰ ਦੀ ਗੜੀ ਦੇ ਵਿੱਚ ਜੰਗ ਲੜੀ ਉਹਦੇ ਵਿੱਚ ਦੋ ਵੱਡੇ ਸਹਬਜ਼ਾਦੇ ਬਾਬਾ ਜੀਤ ਸਿੰਘ ਤੇ ਬਾਬਾ ਜਧਾਰ ਸਿੰਘ ਉਹਨਾਂ ਨੇ ਸ਼ਹੀਦੀਆਂ ਦੇ ਜਾਨ ਪੀਤੇ ਤੇ ਜਿਨ੍ਹਾਂ ਦੇ ਨਾਲ ਹੋਰ ਜਿਹੜੇ ਸਿੰਘ ਸਨ ਜਿਹੜੇ ਉਹਨਾਂ ਦੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਸਿੰਘ ਸਨ ਉਹਨਾਂ ਨੇ ਵੀ ਸ਼ਹੀਦੀਆਂ ਦੇ ਜਾਨ ਪੀਤੇ ਸੋ ਉਸ ਤੋਂ ਬਾਅਦ ਵਿੱਚ ਇਹ ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਦੇ ਵਿੱਚ ਛੋਡੇ ਸਾਹਿਬ ਜਾਦੇ ਬਾਬਾ ਜੋਰਾਵਾਲ ਸਿੰਘ ਬਾਬਾ ਫਤਿਹ ਸਿੰਘ ਮਾਤਾ ਗੁਜਰਕੌਰ ਉਹਨਾਂ ਨੇ ਸ਼ਹੀਦੀਆਂ ਦੇ ਜਾਂ ਪੀਤੇ ਸੋ ਇਹ ਜਿਹੜੇ ਦਿਨ ਨੇ ਇਹ ਸਭਾ ਦੇ ਦਿਨ ਚੱਲ ਰਹੇ ਨੇ ਇਸ ਕਰਕੇ ਜੋ ਨਗਰਾਂ ਦੇ ਵਿੱਚੋਂ ਸੰਗਤ ਆਉਂਦੀ ਹੈ ਦੂਰ ਦਰਾਡੇ ਤੋਂ ਇਹ ਰੂਟ ਤੇ ਸੰਗਤ ਜਾਂਦੀ ਹੈ ਇਸ ਕਰਕੇ ਜੋ ਕਿ ਨਗਰ ਸਤਵਗੜ੍ਹ ਦੇ ਸਮੂਹੀ ਨੌਜਵਾਨਾਂ ਦੇ ਵੱਲੋਂ ਨਗਰ ਵਾਸੀ ਸੰਗਤਾਂ ਦੇ ਇਲਾਕੇ ਨਿਵਾਸੀ ਸੰਗਤਾਂ ਦੇ ਸਹਿਯੋਗ ਅਤੇ ਪਿੰਡ ਦੀ ಗ್ರಾಮ ਪੰਚਾਇਤ ਦੇ ਸਹਿਯੋਗ ਸਦਕਾ ਸਭਨਾਂ ਨੇ ਰਲ ਮਿਲ ਕਰਕੇ ਜਿਹੜਾ ਇੱਕ ਚੰਗਾ ਉਦਮ ਪਰਾਲਾ ਕੀਤਾ ਹੈ ਨੌਜਵਾਨ ਵੀਰਾਂ ਨੇ ਸਮੂਹ ਨਗਰ ਵਾਸੀ ਸੰਗਤਾਂ ਨੇ ਅਸੀਂ ਜਿਹੜਾ ਇਹ ਫਸਟ ਟਾਈਮ ਦੇ ਵਿੱਚ ਇਹ ਨਗਰ ਇਸ ਜਗ੍ਹਾ ਦੇ ਉੱਤੇ ਲਗਾਇਆ ਹੈ ਕਿਉਂਕਿ ਜਿਹੜਾ ਇਹ ਆਪਣੇ ਲੰਗਰ ਸੀਗਾ ਇਹ ਪਹਿਲਾਂ ਪਿੰਡੇ ਚੱਲਦਾ ਲਾਂਦੇ ਸੀਗੇ ਅਸੀਂ ਤੇ ਇਸ ਵਾਰ ਅਸੀਂ ਸਾਰਿਆਂ ਨੇ ਫੈਸਲਾ ਕਰ ਕਰਕੇ ਤੇ ਜਿਹੜਾ ਇਹ ਲੰਗਰ ਹੈ ਅਸੀਂ ਇਸ ਜਗ੍ਹਾ ਦੇ ਉੱਤੇ ਲਾਣਾ ਕੀਤਾ ਹੈ ਜਿਹੜੀਆਂ ਸੰਗਤਾਂ ਇੱਥੋਂ ਜਾਂਦੀਆਂ ਨੇ ਜੋ ਕਿ ਲੰਗਰ ਛੱਕੇ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਬਤਵਾਂ ਦਾ ਸ਼ੁਕਰਾਨਾ ਤੇ ਧੰਨਵਾਦ ਕਰਨਾ ਤੇ ਇਸ ਦੇ ਕਰਕੇ ਜਿਹੜਾ ਅਸੀਂ ਜਿਹੜਾ ਅਸੀਂ ਇਹ ਆਪਣੇ ਲੰਗਰ ਆ ਇੱਥੇ ਲਾਇਆ ਹੈ ਤੇ ਜਿਹੜੀਆਂ ਸੰਗਤਾਂ ਨੇ ਇਸ ਰੋਡ ਤੋਂ ਫਤਿਹਗੜ੍ਹ ਸਾਹਿਬ ਵਿਖੇ ਜਾਂਦੀਆਂ ਨੇ ਤੇ ਉਹਨਾਂ ਦੇ ਵਾਸਤੇ ਜਿਹੜਾ ਅਸੀਂ ਇਹ ਲੰਗਰ ਲਗਾਣਾ ਕੀਤਾ ਹੈ ਮਾਸੀ ਨਾਮ ਹੈ ਜੀ ਮੇਰਾ ਨਾਮ ਬਿਆਨਤ ਸਿੰਘ ਆ ਜੀ ਅੱਜ ਗੁਰੂ ਘਰ ਨੰਗਰ ਲਗਾਇਆ ਜਾ ਰਿਹਾ ਕੀ ਜਾਣ ਚਾਹੁੰਦੇ ਹਾਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਪਿਛਲੇ 18 ਸਾਲਾਂ ਤੋਂ ਗੁਰੂ ਦਾ ਲੰਗਰ ਆਪਣੇ ਪਿੰਡ ਸਤਾਵਗੜ ਵਿਖੇ ਲਗਾ ਰਹੇ ਹਾਂ ਜੀ ਇਸ ਸਾਲ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਕਿ ਸਰਹੰਦ ਨਹਿਰ ਦੇ ਪੁਲ ਦੇ ਉੱਪਰ ਲੰਗਰ ਲਗਾਇਆ ਜਾਵੇ ਤਾਂ ਕਿ ਦੂਰੋਂ ਨੇੜੇੋਂ ਆਉਣ ਵਾਲੀਆਂ ਸੰਗਤਾਂ ਨੂੰ ਇਹਨਾਂ ਦਾ ਲਾਭ ਮਿਲ ਸਕੇ ਉਹ ਲੰਗਰ ਸ਼ਾਮ ਲੱਗ ਸਕਣ ਕਿਉਂਕਿ ਸਰਾਂਧ ਦੇ ਤੋਂ ਕਾਫੀ ਦੂਰ ਹੈ ਤੇ ਰਾਹ ਦੇ ਵਿੱਚ ਕੋਈ ਹੋਰ ਲੰਗਰ ਨਾ ਹੋਣ ਕਰਕੇ ਸੰਗਤਾਂ ਲਈ ਬਹੁਤ ਲਾਹੇਵੰਦ ਆ ਇਹ ਨੌਜਵਾਨਾਂ ਦਾ ਪ੍ਰਾਯਾਤਨ ਇਸ ਵਾਰ ਸਰਾਂਧ ਨਹਿਰ ਦੇ ਉੱਪਰ ਲੰਗਰ ਲਾਉਣ ਦਾ ਜੀ ਕਿੰਨੇ ਸਮੇਂ ਤੋਂ ਲਗਾਇਆ ਯਾਰ ਇਹ ਪਿਛਲੇ 18 ਸਾਲਾਂ ਤੋਂ ਅਸੀਂ ਆਪਣੇ ਪਿੰਡ ਸਤਾਵਗੜ ਵਿਖੇ ਲਗਾ ਰਹੇ ਹਾਂ ਇਸ ਸਾਲ ਪਹਿਲੀ ਵਾਰੀ ਅਸੀਂ ਸਰਾਂਧ ਨਹਿਰ ਦੇ ਪੁਲ ਤੇ ਲਾਇਆ ਜੀ ਕਿੰਨੇ ਦਿਨ ਲਗਾਤਾ ਲਗਾਉਂਦੇ ਇਹ ਲਗਾਤਾ 3 ਦਿਨ ਚੱਲਦਾ ਜੀ 26 27 ਤੇ 28 ਦਸੰਬਰ ਨੂੰ ਜੀ ਕਿੰਨੇ ਪਿੰਡਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਇਹ ਪਹਿਲਾਂ ਤਾਂ ਜੀ ਕੱਲੇ ਸਤਾਵਗੜ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਸੀ ਪਰ ਹੁਣ ਨੇ ਤੇ ਬਿੱਲੋਂ ਇਹਨਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਜੀ ਨੌਜਵਾਨਾਂ ਨੂੰ ਕੀ ਸੰਦੇਸ਼ ਦੇ ਨੌਜਵਾਨਾਂ ਨੂੰ ਸੰਦੇਸ਼ ਅਸੀਂ ਦੇਣਾ ਚਾਹੁੰਦੇ ਆ ਜੀ ਕਿ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਵੱਧ ਤੋਂ ਵੱਧ ਸੇਵਾ ਦੇਣੀ ਚਾਹੀਦੀ ਆ ਜੀ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਜੀ ਤੇ ਗੁਰਸਿੱਖੀ ਜੀਵਨ ਨਾਲ ਜੋੜਨਾ ਚਾਹੀਦਾ ਜੀ ਅੱਛਾ ਜੀ ਰਾਮਾ ਜੀ ਮੇਰਾ ਨਾਮ ਰੋਸ਼ਨ ਸਿੰਘ ਆ ਜੀ ਅੱਜ ਗੁਰੂ ਘਰ ਲੰਗਰ ਲਗਾਇਆ ਗਿਆ ਕੀ ਕਹਿਣਾ ਚਾਹੁੰਦੇ ਇਹ ਜਿਹੜਾ ਲੰਗਰ ਆ ਜੀ ਪਿੰਡ ਸ਼ਤਾਵਕੜ ਦੀ ਸੰਗਤ ਦੇ ਵੱਲੋਂ ਛੋਟੇ ਸਹਿਬਜ਼ਾਦੇ ਆ ਸ਼ਰੂਰ ਗੋਬਿੰਦ ਸਿੰਘ ਜੀ ਮਹਾਰਾਜ ਇਹਨਾਂ ਦੇ ਚਾਰ ਸਾਹਿਬਜ਼ਾਦੇ ਮਾਤਾ ਗੁਜਰਕੌਰ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆ ਜਿਹੜਾ ਇਹ ਲੰਗਰ ਅੱਜ ਸਮੂਹ ਸੰਗਤ ਦੇ ਵੱਲੋਂ ਸ਼ਤਾਬਗੜ ਦੀ ਪੂਰੀ ਸੰਗਤ ਦੇ ਵੱਲੋਂ ਅਤੇ ਇਲਾਕਾ ਵਾਸੀਆਂ ਦੇ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਲੰਗਰ ਅੱਜ ਲਗਾਇਆ ਗਿਆ ਹੈ ਜੀ ਕਿੰਨੇ ਟਾਈਮ ਤੋਂ ਲਗਾਇਆ ਜਾ ਰਹੀ ਹੈ ਇਹ ਪਹਿਲਾ ਲੰਗਰ ਸੀਗਾ ਜੀ ਜਿਹੜਾ ਆਪਣੇ 10 ਸਾਲਾਂ ਤੋਂ ਪਿੰਡ ਸ਼ਤਾਬਗੜ ਦੇ ਵਿੱਚ ਲੱਗਦਾ ਸੀ ਪਰ ਇਸ ਵਾਰ ਨੌਜਵਾਨਾਂ ਨੇ ਅਤੇ ਸੂਝਵਾਨ ਬੰਦਿਆਂ ਨੇ ਰਲ ਕੇ ਜਿਹੜਾ ਇਹ ਲੰਗਰ ਆ ਇਸ ਆਪਣੇ ਬਹਿਲੋਲਪੁਰ ਦੇ ਪੁਰਤੇ ਲਗਾਇਆ ਤਾਂ ਕਿ ਜੋ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਉਸ ਸੰਗਤ ਦੇ ਸਹਿਯੋਗ ਦੇ ਨਾਲ ਝਾੜ ਸਾਹਿਬ ਵਾਲੇ ਸੰਤ ਬਾਬਾ ਪਿਆਰਾ ਸਿੰਘ ਜੀ ਦੀ ਮਹਾਨ ਕਿਰਪਾ ਦੇ ਸਦਕਾ ਜਿਹੜਾ ਇਹ ਲੰਗਰ ਆ ਛੋਟੇ ਸਾਹਿਬ ਜਦਿਆਂ ਅਤੇ ਪੁਰ ਗੋਬਿੰਦ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਅਤੇ ਵੱਡੇ ਸਾਹਿਬਜ਼ਾਦੇ ਦੀ ਯਾਦ ਨੂੰ ਜਿਹੜਾ ਮਨਾਉਂਦੀਆਂ ਹੋਈਆਂ ਸੰਗਤਾਂ ਨੇ ਤੇ ਜਿਹੜਾ ਲੰਗਰ ਲਗਾਇਆ ਜੀ